ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਪਿੰਡ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁੱਗੇ ਖੜੇ ਆ, ਵੀਰ ਕਰਨ ਹੋਣਾ ਦੇ ਫਾਰਮ ਤੇ, ਸਰਦਾਰ ਸਵਰਨ ਸਿੰਘ ਹੋਣਾ ਦੇ ਫਾਰਮ ਤੇ ਆਏ ਆ। ਬੁੱਗਾ ਪਿੰਡ ਇਧਰ ਨੇੜੇ ਬਿਲਕੁਲ ਤਰਨਤਾਰਨ ਸਾਹਿਬ ਦੇ ਰਹਿ ਜਾਂਦਾ, ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਪਲਾਸੌਰ ਲਾਗੇ ਆ, ਵਲੀਪੁਰ ਪਿੰਡ ਨੇੜੇ ਆ, ਚਤਾਲਾ, ਇਹ ਪਿੰਡ ਨਾਲ ਨਾਲ ਲੱਗਦੇ ਆ, ਠੀਕ ਆ ਜੀ। ਸੋ ਇਸ ਫਾਰਮ ਤੋਂ ਆਪਾਂ ਤਕਰੀਬਨ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਵਪਾਰ ਦਾ ਕੰਮ ਆ, ਠੀਕ ਆ ਜੀ, ਹੈ ਵੀ ਕਾਫੀ ਪੁਰਾਣਾ। ਸੋ ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ। ਸੋ ਸਮੇਂ-ਸਮੇਂ ਨਾਲ ਤੁਹਾਡੀ ਪੁੱਛਗਿੱਛ ਆ ਤੁਸੀਂ ਕਰਦੇ ਰਿਹਾ ਕਰੋ, ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਅੱਜ ਤਿੰਨ ਮੱਝਾਂ ਝੋਟੀਆਂ ਦਿਖਾਉਣੀਆਂ ਭਰਾਵਾਂ ਨੂੰ ਤੇ ਦੋ ਵਹਿੜਾਂ ਨੇ। ਮਾਲ ਤਕਰੀਬਨ ਸੋਇਆ ਸਵਾਇਆ, ਇੱਕੋ ਇੱਕ ਜਿਹੜਾ ਨਗ ਗੱਭਣ ਤੁਹਾਨੂੰ ਦਿਖਾਵਾਂਗੇ। ਮੱਝ ਇੱਕ ਗੱਭਣ ਆ, ਇੱਕ ਝੋਟੀ ਬਹੁਤ ਖੂਬਸੂਰਤ ਤੁਹਾਨੂੰ ਦਿਖਾਉਣੀ ਆ, ਕੱਟੀ ਪਹਿਲਾ ਸੂਆ ਸੂਈ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਅਠਾਈ ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਟਾਈਮ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰ ਦਿੰਦੇ ਆ, ਚਾਹੇ ਕੋਈ ਵੀਰ ਆਪਣੀ ਵੀਡੀਓ ਨਵਾਂ ਵੇਖ ਰਿਹਾ ਪਹਿਲੀ ਵਾਰ, ਚਾਹੇ ਕੋਈ ਭਰਾ ਆਪਣੇ ਪੁਰਾਣੇ ਜੁੜੇ ਆ ਕਾਫੀ ਲੰਬੇ ਸਮੇਂ ਤੋਂ। ਇੱਥੇ ਆਣ ਕੇ ਜਿਹੜੇ ਪਸ਼ੂ ਸੂਏ ਸੁਵਾਏ ਆ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਗੱਭਣ ਪਸ਼ੂ ਦਿਖਾ ਦਿਆਂਗੇ, ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਕਰਦੇ ਆ ਗੱਲਬਾਤ। ਕਰਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸੇ ਤਾਂ ਠੀਕ ਠਾਕ ਜੀ।
ਬੜੀ ਵਧੀਆ ਵੀਰ ਜੀ, ਹਾਂਜੀ ਠੀਕ ਠਾਕ, ਕਿਰਪਾ ਮਾਲਕ ਦੀ।
ਹੋਰ ਭਾਊ ਜੀ ਮਹਾਰਾਜ ਸਤਿ ਸ੍ਰੀ ਅਕਾਲ ਜੀ। ਹੋਰ ਕਾਇਮ ਸੇ ਤਾਂ
ਵਧੀਆ ਵਧੀਆ, ਕਿਰਪਾ ਮਾਲਕ।
ਸ਼ੁਕਰ ਮਾਲਕ ਦਾ।
ਹਾਂਜੀ
ਕਰਨ ਵੀਰੇ, ਅੱਜ ਜਿਵੇਂ ਜ਼ਿਕਰ ਕਰ ਹੀ ਦਿੱਤਾ, ਆਪਣੇ ਕੋਲ ਟੋਟਲ ਪੰਜ ਨਾਗ ਨੇ, ਵਹਿੜਾਂ ਦੋ ਆ ਗਈਆਂ, ਤਿੰਨ ਮੱਝਾਂ ਝੋਟੀਆਂ ਨੇ।
ਹਾਂਜੀ ਵੀਰ ਜੀ, ਹਾਂਜੀ
ਮਾਲ ਤਕਰੀਬਨ ਸੋਇਆ ਹੀ ਆ ਸਾਰਾ, ਇੱਕ ਮੱਝ ਹੀ ਗੱਭਣ ਆ।
ਹਾਂਜੀ, ਇੱਕੋ ਮੈਂ ਗੱਬਣ ਜੇ, ਬਾਕੀ ਸੂਈਆਂ ਸਵਾਈਆਂ ਹੀ ਆ।
ਠੀਕ ਆ, ਥੋੜਾ ਵਕਫਾ ਪੈ ਗਿਆ ਕਿ ਮਾਲ ਚਲੋ ਆਉਂਦਾ ਰਹਿੰਦਾ ਇਸੇ ਤਰ੍ਹਾਂ ਹੀ।
ਇਹ ਨਹੀਂ ਮਾਲ ਤੇ ਚਲੋ ਮਾਲਕ ਦੀ ਕਿਰਪਾ ਹੋਵੇ, ਅੰਦਰ ਵੀ ਖੁਰਲੀ ਭਰੀ ਆ ਤੇ ਥੋੜਾ ਜਿਹਾ ਮਾਲ ਨਾ ਆਪਣਾ ਬਾਹਰ ਜਾਣ ਕਰਕੇ ਤੇ ਥੋੜਾ ਜਿਹਾ ਕੰਮ ਢਿੱਲਾ ਪਾਇਆ ਸੀ, ਤੇ ਕੋਈ ਗੱਲ ਨਹੀਂ, ਹੁਣ ਖਿੱਚਦੇ ਨਾਲ ਦੀ ਨਾਲ ਇੱਧਰ ਦਾ ਕੰਮ ਵੀ।
ਹਾਂ, ਅੱਛਾ ਅੱਛਾ ਅੱਛਾ, ਬਾਹਰ ਕਿੰਨੇ ਜਾਣਾ ਸੀਗਾ?
ਇਹ ਬਾਹਰ ਉਧਰ ਭਾਜੀ ਏਦਾਂ ਸ੍ਰੀਨਗਰ ਜਾਂਦਾ ਜੀ ਆਪਣਾ ਮਾਲ।
ਅੱਛਾ ਅੱਛਾ, ਮੈਂ ਬਾਹਰ ਕਿਤੇ ਤੂੰ ਨਾ ਵੀ ਫਾਈਲ ਫੂਲ ਲਾਈ ਸੀ ਕਿਤੇ।
ਨਹੀਂ ਨਹੀਂ ਨਹੀਂ, ਹਾਂਜੀ,
ਠੀਕ ਆ। ਲਓ ਵੀ ਮਾਲ ਸ਼੍ਰੀਨਗਰ ਵੀ ਜਾ ਰਿਹਾ, ਠੀਕ ਆ ਜੀ। ਉਹਦੇ ਕਰਕੇ ਵੀਰਾਂ ਦਾ ਵੀ ਮਾਲ ਉਹੀ ਫੜ ਫੁੜ ਕੇ ਵੀਰ ਸੱਜਣ ਨੂੰ ਪੂਰਾ ਮਸਾਂ ਹੋਇਆ, ਕਹਿਣ ਦਾ ਮਤਲਬ ਇਹਨਾਂ ਦਾ। ਬਾਕੀ ਪਸ਼ੂ ਇਹਨਾਂ ਕੋਲ ਆਏ ਗਏ ਰਹਿੰਦੇ ਆ, ਕੋਈ ਪੰਜ ਸੱਤ ਅੱਠ ਨਗ ਮੌਜੂਦ ਹੁੰਦੇ ਆ। ਓਕੇ ਕਰਨ, ਅੱਜ ਵੀਰੇ ਸਟਾਰਟਿੰਗ ਕਿਹੜੇ ਪਾਸਿਓਂ ਕਰਦੇ ਆ?
ਜਿੱਧਰੋਂ ਮਰਜ਼ੀ ਕਰ ਲਓ ਮਹਾਰਾਜ, ਜਿੱਧਰ ਹੱਥ ਪਾਓ ਉਧਰ ਹੀ ਚੰਗਾ ਪੀਸ ਹੀ ਹੱਥ ਚ ਆਉਂਦਾ।
ਠੀਕ ਆ, ਵੱਛੀਆਂ ਦਿਖਾ ਦਈਏ ਪਹਿਲਾਂ, ਮੱਝਾਂ ਝੋਟੀਆਂ ਬਾਅਦ ਚ ਦਿਖਾ ਦਿੰਦੇ ਆ ਭਰਾਵਾਂ ਨੂੰ।
ਵੱਛੀ ਤੋਂ ਆ ਜਾਓ ਜੀ।
ਇੱਕ ਜਰਸੀ ਵੈੜ ਭਰਾਵਾਂ ਨੂੰ ਦਿਖਾ ਦਿੰਦੇ ਆ, ਠੀਕ ਆ ਜੀ।
ਹਾਂਜੀ,
ਜਰਸੀ ਵੱਛੀ ਆ, ਇਹ ਕਿਵੇਂ ਪਹਿਲਣ ਕਿ ਦੂਜੇ ਆ ਭਰਾ?
ਪਹਿਲਾ ਸੂਆ ਵੀਰ ਜੀ, ਪਲੂਣ ਵੱਛੀ ਸੂਈ ਆ,
ਪਹਿਲਾ ਸੂਆ ਪਲੂਣ ਵੱਛੀ ਮੇਰੇ ਭਰਾਵਾਂ ਨੂੰ ਦਿਖਾ ਦਿੰਦੇ ਆ, ਕਰੋ ਚੈੱਕ, ਠੀਕ ਆ ਜੀ। ਸਫਾਈਆਂ ਸਫੂਈਆਂ ਚਲੋ ਆਪ ਦੇਖ ਲਿਆ ਜੀ ਮੇਰਾ ਭਰਾ, ਸਫਾਈਆਂ ਸਫੂਈਆਂ ਕਰ ਲਿਓ ਚੈੱਕ, ਠੀਕ ਆ ਜੀ।
ਬਹੁਤ ਜ਼ਿਆਦੀ ਚੰਗੀ, ਥਣ ਬੜਾ ਚੰਗਾ ਵੱਛੀ ਨੂੰ ਲੱਗਾ,
ਆ ਕਰੋ ਚੈੱਕ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਠੰਡੀ ਸੂਈ। ਸੰਧੂ ਸਾਹਿਬ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੇ, ਪੰਦਰਾਂ ਵੀ ਮੰਨ ਲਏ ਕੋਈ ਭੈਣ ਭਰਾ।
ਠੀਕ ਆ ਭਰਾ,
ਥਣ ਥੁਣ ਬਹੁਤ ਜ਼ਿਆਦਾ ਚੰਗਾ, ਚੋਣ ਬੜੀ ਚੰਗੀ, ਠੰਡੀ ਸੀਲ ਬੜੀ ਜ਼ਿਆਦੀ ਹੈ ਵੱਛੀ।
ਠੀਕ ਆ ਭਰਾ।
ਹਾਂਜੀ,
ਲਓ ਜੀ ਪਲੂਣ ਵੱਛੀ ਆ। ਬਾਕੀ ਇਸ ਵਕਤ ਕਿੰਨਾ ਦੱਸਿਆ ਦੁੱਧ?
ਹੁਣ ਸੰਧੂ ਸਾਹਿਬ ਦੁੱਧ ਹੋਊਗਾ ਤੇਰਾਂ ਹੀ ਕਿਲੋ, ਬਾਰਾਂ ਕਿਲੋ ਦੀ ਦੋ ਟਾਈਮ ਮੇਰੇ ਭਰਾ ਕੋਈ ਵੀ ਆ ਕੇ ਮੇਰੇ ਘਰ ਆਪਣੀ ਮਿਣਤੀ ਮਾਰ ਲੇ, ਬਾਰਾਂ ਕਿਲੋ ਦੀ ਠੰਡਾ ਕਰਕੇ ਚਵਾਵਾਂਗੇ ਸੰਧੂ ਸਾਹਿਬ।
ਹਾਂਜੀ, ਬਾਰਾਂ ਕਿਲੋ ਦੀ ਹਨਾ।
ਇਹ ਨਹੀਂ ਕੋਈ ਇੱਕ ਟਾਈਮ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਕੋਈ ਭੈਣ ਭਰਾ।
ਠੀਕ ਆ, ਠੀਕ, ਮਗਰ ਬੱਚਾ ਇਹਦੇ।
ਮਗਰ ਵੱਛਾ ਆ ਗਿਆ ਜੀ।
ਠੀਕ ਆ, ਲੈ ਵੀ ਜਸ਼ਨ ਇੱਧਰ ਵਿਖਾ ਦੇ। ਆਹ ਬੱਚਾ ਜੇ ਮਗਰ, ਠੀਕ ਆ ਜੀ, ਬੱਚਾ ਮੇਲ ਕਾਫ, ਕੋਈ ਬਾਰਾਂ ਦਾ ਕੋਈ ਪੰਦਰਾਂ ਕੁ ਦਿਨਾਂ ਦਾ ਆਈਡੀਆ ਸੂਆ।
ਪਹਿਲਾ ਸੂਆ ਵੱਛੀ ਆ, ਇਸ ਵਕਤ ਬਾਰਾਂ ਕਿਲੋ ਇਹਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ।
ਹਾਂਜੀ,
ਤੇ ਖੋਲ ਕੇ ਇਹਨੂੰ ਮਾੜਾ ਕਰਨ ਤੋੜ ਕੇ ਦਿਖਾਈ ਭਰਾ। ਸੋ ਹੱਥੀ ਮੁੱਠੀ ਵਾਲਾ ਥਣ ਲੱਗਾ, ਠੀਕ ਆ ਜੀ ਵੱਛੀ ਦੇ।
ਬੜਾ ਜ਼ਿਆਦਾ ਚੰਗਾ ਸੰਧੂ ਸਾਹਿਬ, ਆ ਫੇਸ ਕੁਆਲਿਟੀ ਵਿਖਾ ਦਿਓ ਮਾੜੀ ਜੀ,
ਆ ਮੂੰਹ ਮੱਥਾ ਦਾ ਇੱਕ ਪੂਰਾ ਚੈੱਕ ਕਰਾ ਦੇ, ਕਿਉਂਕਿ ਸਾਰੇ ਪਾਸਿਓਂ ਪ੍ਰੋਪਰ ਵੀਰਾਂ ਨੂੰ ਪਤਾ ਲੱਗ ਜੇ। ਬੂਥੀ ਬਾਥੀ ਛੋਟੀ ਆ, ਹਾਈਟ ਮੀਡੀਅਮ ਦੇ ਵਿੱਚ ਆ ਤੇ ਚਾਰੇ ਥਾਣਾ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ ਵੱਛੀ, ਸੋਹਣੀ ਬਹੁਤ ਆ,
ਨਖੇੜ ਚੌਂ ਥਾਣਾ ਦਾ ਚੰਗਾ ਤੇ ਤੇਰਾਂ ਕਿਲੋ ਦੁੱਧ ਬਾਰਾਂ ਦੀ ਗਰੰਟੀ ਵੀਰਾਂ ਦਾ ਤਸੱਲੀ ਦੇ ਦਿਆਂਗੇ।
ਠੰਡੀ ਸੀਲ ਵੱਛੀ। ਬਾਕੀ ਵੀਰ ਜੀ ਜਿਸ ਤਰ੍ਹਾਂ ਮਰਜ਼ੀ ਕੋਈ ਇਸ ਤਰ੍ਹਾਂ ਹੀ ਬਹਿ ਜਾਏ ਵੱਛੀ ਥੱਲੇ,
ਆਹ ਦੇਖੋ ਜੀ, ਠੀਕ ਆ ਜੀ। ਸੋ ਫਿਕਸ ਲੇਵਾ ਪੂਰਾ, ਆਹ ਦੇਖੋ। ਸੋ ਨਿੱਗਰ ਲੇਵੇ ਦੀ ਆ ਤੇ ਦਿੱਕਤ ਨਹੀਂ ਆਉਂਦੀ ਕਿਸੇ ਭਰਾ ਨੂੰ ਚਵਾਈ ਕਰਨ ਲੱਗਿਆ, ਕਿਉਂਕਿ ਹੱਥੀ ਮੁੱਠੀ ਵਾਲਾ ਥਾਣਾ ਆ, ਨਾਲੇ ਨਵਾਂ ਅੰਗ ਹੈ ਬਿਲਕੁਲ, ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਕੂਲੀ ਆ, ਨਵਾਂ ਅੰਗ, ਕੋਈ ਪੰਜ ਚਾਰ ਸੂਏ ਮੇਰਾ ਭਰਾ ਟਿਕਾਊਗਾ ਘਰੇ ਲਿਜਾ ਕੇ, ਠੀਕ ਆ।
ਥਣ ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ। ਹਾਂਜੀ,
ਹਾਂ ਆਹ ਦੇਖੋ, ਲਓ ਜੀ, ਠੀਕ ਆ ਜੀ। ਸਫਾਈਆਂ ਸਫੂਈਆਂ ਦੇ ਵਿੱਚ ਇੱਕ ਨੰਬਰ ਆ, ਫਸਟ ਕਲਾਸ। ਸੋ ਵੱਛੀ ਪਿਆਰੀ ਆ, ਪਸੰਦ ਆਊਗੀ ਆਪਣੇ ਵੀਰਾਂ ਨੂੰ, ਠੰਡੀ ਮਿੱਠੀ ਆ, ਕੋਈ ਵੀਰ ਚੋਵੇ ਕੋਈ ਭੈਣ ਚੋਵੇ, ਠੀਕ ਆ ਜੀ।
ਸ਼ਕੀਨ ਬਾਹਲੀ ਜ਼ਿਆਦੀ ਆ ਸੰਧੂ ਸਾਹਿਬ।
ਹਾਂ ਕਰਨ ਵੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਵੱਛੀ ਦੀ?
ਡਿਮਾਂਡ ਤੇ ਸੰਧੂ ਸਾਹਿਬ ਕਰਦੇ ਪੰਜਾਹ ਪਚਵੰਜਾ ਹਜ਼ਾਰ ਵੱਛੀ ਦੀ, ਪੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਪੰਤਾਲੀ ਹਜ਼ਾਰ ਚੋਂ।
ਹਾਂਜੀ,
ਠੀਕ ਆ ਭਰਾ, ਕੋਈ ਲੈਸ ਲੂਸ ਹੁਣ ਮੌਕੇ ਤੇ ਕਰਨੀ ਹੋਵੇ ਹੋਰ।
ਬਤਾਲੀ ਹਜ਼ਾਰ ਦੀ ਹਾਂ ਨਾ ਵੱਛੀ ਦੇਵਾਂਗੇ, ਛੋੜ ਹੀ ਕਰਾਂਗੇ ਦੋ ਸੌ ਰੁਪਈਆ ਵਿੱਚੋਂ।
ਲਓ ਜੀ, ਬਤਾਲੀ ਹਜ਼ਾਰ ਦੀ ਜੈਸ ਨੂੰ, ਠੀਕ ਆ ਜੀ।
ਹਾਂਜੀ, ਕੋਈ ਭੈਣ ਭਰਾ ਜ਼ਿਆਦਾ ਖਿੱਚ ਨਾ ਕਰੇ ਕਿਉਂਕਿ ਵੱਛੀ ਚੰਗੀ ਆ, ਭਾ ਆਪਾਂ ਲੋਟ ਜਿਹਾ ਹੀ ਪਾਇਆ।
ਵੱਛੀ ਪਿਆਰੀ ਆ, ਬਾਕੀ ਮੇਰਾ ਭਰਾ ਕਰੋ। ਹੂੰ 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 ਹੂੰ।
ਹਾਂਜੀ
ਸੋ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲੇ, ਠੀਕ ਆ ਜੀ। ਸੋ ਸੱਜਿਓਂ ਖੱਬਿਓਂ ਅੱਗੋਂ ਪਿੱਛੋਂ ਜਿੱਧਰੋਂ ਮਰਜ਼ੀ ਬੈਠ ਕੇ ਚੁਆਈ ਕਰੀ ਚੱਲੋ, ਠੀਕ ਆ। ਸੋ ਚੰਗਾ ਥਣ ਸਵਾਦੀ ਲੱਗਾ।
ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਇੱਕ ਕ੍ਰਾਸ ਬਰੀਡ ਵਿਖਾਉਣੇ ਆ, ਜਿਹੜੇ ਮੇਰੇ ਭਰਾ ਕੋਈ ਸ਼ਾਹੀ ਵਾਰ ਬਿਲਕੁਲ ਖਰੀਦਣ ਦਾ ਤਾਲਕ ਰੱਖਦੇ ਆ। ਕ੍ਰਾਸ ਬਰੀਡ ਆ, ਥਣ ਹੱਥੀ ਮੁੱਠੀ ਵਾਲਾ, ਥੋੜਾ ਜਿਹਾ ਇੱਧਰ ਕਬੈਣੀ ਵਾਲੇ ਪਾਸਿਓਂ ਵਿਖਾ ਦਈਏ ਇੱਕ ਵਾਰੀ ਭਰਾਵਾਂ ਨੂੰ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ ਕਰਨ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਏ, ਤੀਜਾ ਚੌਥਾ ਦਿਨ ਹੋ ਗਿਆ ਜੀ ਅੱਜ।
ਚੌਥਾ ਦਿਨ ਆ।
ਅਜੇ ਬੋਲਾ ਹੀ ਆ ਗਾਂ ਕੋ ਕੋਈ ਗਿਆਰਾਂ ਬਾਰਾਂ ਕਿਲੋ ਦੇ ਲਗਭਗ।
ਨਾੜੂਆ ਨਾਲ ਦਿਖਾਈ ਦੇ ਰਿਹਾ ਬੱਚੇ ਦੇ, ਬੱਚਾ ਮਗਰ।
ਹਾਂਜੀ, ਅਜੇ ਬੱਚੇ ਦੇ ਨਾਲ ਨਾੜੂ ਹੈਗਾ, ਮਗਰ ਬੱਚਾ ਆ ਗਿਆ ਜੀ ਇਹਦੇ ਵੀ।
ਲਓ ਜੀ, ਪਲਿਆ ਪਲੀਤਾ ਮਗਰ ਬੱਚਾ। ਬਾਕੀ ਵੇਖੋ ਮੇਰਾ ਭਰਾ ਜੰਮਦਿਆਂ ਸਾਰ ਬੱਚਾ, ਨਾੜੂਆ ਨਾਲ ਦਿਖਾਈ ਦਊਗਾ ਵੀਰਾਂ ਨੂੰ, ਕੋਈ ਆ ਜਾਂਦੇ ਹੋ ਅੱਜ ਭਲਕ ਦੇ ਵਿੱਚ ਤੇ ਨਾੜੂਆ ਨਾਲ ਹੀ ਆ। ਤੇ ਇਸ ਵਕਤ ਕਿੰਨਾ ਦੁੱਧ ਬੋਲਾ ਕਿੰਨਾ ਦੱਸਿਆ?
ਬੋਲਾ ਗਿਆਰਾਂ ਬਾਰਾਂ ਕਿਲੋ ਸੰਧੂ ਸਾਹਿਬ ਠੰਡਾ ਹੈਗਾ ਜੀ ਹੁਣ।
ਲਓ ਜੀ, ਗਿਆਰਾਂ ਬਾਰਾਂ ਕਿਲੋ ਬੋਲਾ ਕਰਮ ਵਾਲੀ ਨੇ ਸਟਾਰਟਿੰਗ ਕੀਤੀ ਆ।
ਹਾਂਜੀ ਹਾਂਜੀ,
ਸੂਆ ਦੂਜਾ ਮੰਨ ਕੇ ਲੈ ਜਾ ਜੇ, ਠੀਕ ਆ ਜੀ। ਹਾਈਟ ਜਿੱਦਾਂ ਕਿ ਪੰਜਾਬ ਵਾਲੀ ਜਰਸੀ ਵੇਖਦੇ ਆ ਨਾ ਆਪਾਂ, ਓਡਾ ਕੁ ਕੱਦ ਕਾਠ ਇਸ ਵੈੜ ਦਾ ਹੈਗਾ ਆ।
ਬਾਕੀ ਲਹੂ ਬਹੁਤ ਜ਼ਿਆਦਾ ਵਾ ਵੈੜ ਦੇ ਵਿੱਚ, ਭਲੀ ਜੁਲੀ ਬਹੁਤ ਆ।
ਲਹੂ ਪੱਤ ਵਾਲੀ ਆ। ਠੀਕ ਆ ਠੀਕ ਆ।
ਹਾਂਜੀ, ਮੈਂ ਕਿਹਾ ਬਹੁਤ ਜ਼ਿਆਦੀ ਵੀਰ ਜੀ, ਚਵਾਈ ਦੀ ਬਹੁਤ ਜ਼ਿਆਦੀ ਚੰਗੀ ਜੀ।
ਜਵਾਈ ਚਬੂਈ ਦੀ ਫਿਰ ਪਾਸ ਬੰਬੇ। ਠੀਕ ਹੈ ਭਰਾ। ਲਓ ਜੀ, ਚੋਣ ਚਵਾ ਦੀ ਚੰਗੀ ਆ, ਚਲੋ ਹਮੇਸ਼ਾ ਹੀ ਆਪਾਂ ਨੋਟ ਕਰਾਉਣੇ ਆ, ਠੀਕ ਆ ਜੀ। ਅੱਗੋਂ ਮਾਲਕ ਵਪਾਰੀ ਭਰਾਵਾਂ ਨੇ ਤਸੱਲੀ ਕੀਤੀ ਹੁੰਦੀ ਆ, ਉਸ ਬਿਹਾਵ ਤੇ ਸਾਰੀ ਗੱਲਬਾਤ ਆਪਾਂ ਕਰੀਦੀ ਆ। ਐਡਰੈਸ ਥਾਂ ਟਿਕਾਣਾ ਪ੍ਰੋਪਰ ਤੁਹਾਨੂੰ ਨੋਟ ਕਰਾਈਦਾ, ਆਪਦਾ ਸਾਈ ਬਿਆਨਾ ਪਾ ਕੇ ਬੇਧੜਕ ਰਾਤ ਨੂੰ ਆਜੋ, ਦੁਪਹਿਰੇ ਸਵੇਰੇ ਜਦੋਂ ਮਰਜ਼ੀ ਵਿਜ਼ਿਟ ਕਰਕੇ।
ਆਪਣੀ ਦੋ ਟਾਈਮ ਚਵਾਈ ਕਰਕੇ ਲੈ ਕੇ ਜਾਵੇ, ਚਵਾਈ ਦਾ ਨਹੀਂ ਆਪਣਾ ਸੰਧੂ ਸਾਹਿਬ ਡੰਗਰ ਮਾੜਾ ਹੁੰਦਾ।
ਹਾਂ ਬਸ ਜੀ ਬਸ, ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਆਰਡਰ ਦੀ ਆਹ ਕੁਆਲਿਟੀ ਆ, ਗਾਰਡ ਜਿਹੜੀ ਦੋਸਤੋ ਸਟਾਰਟਿੰਗ ਅੱਗੋਂ ਕਾਫੀ ਕਰਦੀ ਪਈ ਆ ਵੈੜ, ਤੇ ਲੇਵਾ ਵੇਖੋਗੇ ਜਿੰਨਾ ਵੀ ਆ ਕਰਮ ਵਾਲੀ ਦਾ ਪੂਰਾ ਟਿਕਾਣੇ ਤੇ ਆ, ਕੋਈ ਢਲਕਵਾ ਕੋਈ ਜ਼ਿਆਦਾ ਝੋਲੀ ਛੱਡਾ ਜਾਣੀਗਾ।
ਸੋ ਥਣ ਜਿਹੜੇ ਪ੍ਰੋਪਰ ਚਾਰੇ ਆ, ਕੋਈ ਬੱਚੀ ਬੁੱਚੀ ਮਾੜੀ ਮੋੜ ਨਾਲ ਲੱਗੀ ਆ, ਉਹ ਚੱਲ ਵ- ਵ- ਵੱਖਰੀ ਗੱਲ ਆ। ਤੇ ਜਿਹੜੇ ਵਰਦੇ ਚੱਲਦੇ ਉਹ ਚਾਰੇ ਥਣ ਪ੍ਰੋਪਰ ਨੇ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਉਹਦੇ ਚ ਨਹੀਂ ਕੁਝ ਵੀ ਆਉਂਦਾ। ਹਾਂਜੀ ਹਾਂਜੀ, ਬਾਕੀ ਸਿਆਲ ਦੀ ਤੇ ਹੈਗੀ ਹੈਗੀ ਸੰਧੂ ਸਾਹਿਬ, ਗਾਂ ਗਰਮੀਆਂ ਦੀ ਵੀ ਜਿੰਦ ਜਾਨ ਆ ਵੈੜ।
ਆ ਗਰਮੀ ਦੀ ਗਾਂਹ ਜਾਂਦੇ ਜਾਣਾ, ਠੀਕ ਆ।
ਹਾਂਜੀ
ਹੋਰ ਚਲੋ ਸ- ਅਹ ਮਹੀਨੇ ਖੰਡ ਤੱਕ ਹਨਾ, ਮਹੀਨੇ ਸਵਾ ਮਹੀਨੇ ਤੱਕ ਥੋੜੀ ਰੁੱਤ ਚੇਂਜ ਹੋ ਜਾਣੀ ਆ ਤੇ ਗਾਂ ਚਲੋ ਵਾਧੇ ਵਾਲੀ ਆ ਭੈਣ ਭਰਾ।
ਹਾਂਜੀ ਹਾਂਜੀ ਹਾਂਜੀ, ਨਜ਼ਾਰੇ ਬੰਨੀ ਜਾਣੇ ਸੰਧੂ ਸਾਹਿਬ ਦੁੱਧ ਦੇ ਵੈੜ ਨੇ।
ਬਸ ਜੀ।
ਹਾਂਜੀ
ਨਾਲੇ ਆਹ ਟਾਈਮ ਦੀ ਸੂਈ ਕਰਮ ਵਾਲੀ ਪੂਰੀ ਗਰਮੀ ਤੇ ਸਟਾਰਟਿੰਗ ਸਿਆਲ ਤੱਕ ਇਹਨੇ ਕਰ ਜਾਣੀ ਆ।
ਹਾਂਜੀ ਹਾਂਜੀ, ਸਿਆਲ ਤੱਕ ਦੇਣਾ ਦੇਣਾ ਸੰਧੂ ਸਾਹਿਬ ਇਹਨੇ।
ਤੇ ਇਹਦਾ ਕਰਨ ਵੀਰੇ ਕੀ ਮੁੱਲ ਰੱਖਿਆ ਜੇ?
ਮੁੱਲ ਸੰਧੂ ਸਾਹਿਬ ਇਹਦਾ ਪੈਂਹਠ ਹਜ਼ਾਰ ਜੀ,
ਹੂੰ
ਕਰਾ ਲਓ ਜੋ ਛੋਟ ਛਾੜ ਕਰਾਉਣੀ ਹੈ।
ਮੈਂ ਕੀ ਕਰਾਉਣੀ ਆ, ਆਪੇ ਕਰਕੇ ਦੇ ਦਈਏ ਮਾਨ ਤਾਨ।
ਪੰਜਾਹ ਦੀ ਦੇ ਦਈਏ,
ਪੰਜਾਹ ਦੀ ਹੋਰ ਵੀ ਵਿੱਚੋਂ ਹੁੰਦੀ ਤੇ ਕਰ ਦਈਏ।
ਪੰਤਾਲੀ ਹਜ਼ਾਰ ਦੀ ਸੰਧੂ ਸਾਹਿਬ ਦੇ ਦੇਣੀ ਜੀ,
ਯੈਸ ਨੋ ਪੰਤਾਲੀ ਦੀ। ਥੋੜਾ ਵਕਫਾ ਪੈ ਗਿਆ, ਭੈਣ ਭਰਾਵਾਂ ਦੇ ਸਾਹਮਣੇ ਨਹੀਂ ਆਇਆ ਗਿਆ ਆ।
ਪਰ ਰੇਟ ਬਿਲਕੁਲ ਜਾਇਜ਼ ਹੀ ਦੇਣੇ ਆਪਾਂ।
ਬਿਲਕੁਲ ਪੰਤਾਲੀ ਹਜ਼ਾਰ ਦੀ ਜਾਂਦੀ ਰਹੂਗੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਬਾਕੀ ਸਫਾਈਆਂ ਚਮਕਾ ਦਮਕਾ ਪਿੰਡੇ ਪੁੰਡੇ ਦੀਆਂ ਬਹੁਤ ਜ਼ਿਆਦੀਆਂ। ਵੈੜ ਪਸੰਦ ਆਊਗੀ ਕਰ ਲਿਓ ਮੇਰਾ ਵੀਰ ਐਡ, ਠੀਕ ਆ ਜੀ, ਆਪਣੇ ਫਾਰਮ ਦੇ ਵਿੱਚ। ਅੱਗੇ ਆਪਾਂ ਨੈਕਸਟ ਵਿਖਾਉਣੇ ਆ, ਇਧਰਲੇ ਪਾਸੇ ਇੱਕ ਮੱਝ ਆ ਜਾਂਦੀ ਆ, ਇਹ ਵੀ ਸੂਈ ਏ।
ਹਾਂਜੀ ਸੰਧੂ ਸਾਹਿਬ, ਸੂਈ ਝੋਟੀ ਦੂਜਾ ਸੂਆ, ਬਹੁਤ ਜ਼ਿਆਦੀ ਖਰੀ ਆ ਝੋਟੀ।
ਹਾਂਜੀ, ਲਓ ਜੀ ਕਰੋ ਚੈੱਕ, ਠੀਕ ਆ ਜੀ। ਦੂਜਾ ਸੂਆ, ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਹਾਂਜੀ, ਇਹਨੂੰ ਸੰਧੂ ਸਾਹਿਬ ਬਾਰਾਂ ਤੇਰਾਂ ਦਿਨ ਹੋ ਗਏ ਜੀ,
ਲਓ ਜੀ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ,
ਤੇ ਮਗਰ ਕੱਟੀ ਵੀ ਬਾਹਲੀ ਜ਼ਿਆਦੀ ਚੰਗੀ ਆ। ਆਹ ਇੱਧਰ ਵਾਲੀ ਕੱਟੀ ਵਿਖਾ ਦਿਓ ਵੀਰੇ ਮਾੜੀ।
ਠੀਕ ਆ। ਆ ਬੱਚੇ ਤਾਂ ਪਹਿਲੇ ਬੱਚੇ ਤੇ ਕੈਮਰਾ ਮਾਰਦੇ ਆ ਜੀ, ਆਹ ਬੱਚਾ ਇਸੇ ਦਾ ਹੀ ਆ।
ਹਾਂਜੀ, ਆਹ ਕੱਟੀ ਜੇ, ਕੱਟੀ ਬਹੁਤ ਜ਼ਿਆਦੀ ਚੰਗੀ ਆ, ਕਾਲੀ ਸ਼ਾਹ ਕੱਟੀ ਵੀ।
ਹਾਂ ਹਾਂ, ਲਓ ਜੀ ਕੁਝ ਕੁ ਮਗਰ ਪੂਛ ਹੀ ਦੋ ਇੰਚ ਵਾਈਟ ਆ, ਬਾਕੀ ਸਾਰੀ ਬਲੈਕ ਆ।
ਹਾਂਜੀ ਹਾਂਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਸੰਧੂ ਸਾਹਿਬ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ ਨਾ। ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਸੰਧੂ ਸਾਹਿਬ ਦੁੱਧ ਇਸ ਟਾਈਮ ਝੋਟੀ ਕੋ ਬਾਰਾਂ ਕਿਲੋ ਆ, ਦੋ ਟਾਈਮ ਕੋਈ ਭੈਣ ਭਰਾ ਕੇ ਮਿਲ ਲੇ, ਫਿਰ ਵੀ ਗਿਆਰਾਂ ਕਿਲੋ ਦੀ ਆਪਾਂ ਘਰ ਦੀ ਵੀ ਗਾਰੰਟੀ ਦਿੰਨੇ ਆ।
ਆ ਹਾਂ
ਗਿਆਰਾਂ ਕਿਲੋ ਜੇ ਤਿੰਨ ਟਾਈਮ ਚਾਰ ਟਾਈਮ ਚੋਲੇ।
ਵੀ ਗਿਆਰਾਂ ਤਾਂ ਕਰਨ ਵੀਰੇ ਆਪਾਂ ਹਮੇਸ਼ਾ ਚਲੋ ਭੈਣ ਭਰਾਵਾਂ ਨੂੰ ਪੁੱਛ ਲੈਂਦੇ, ਤੇ ਗਿਆਰਾਂ ਦਾ ਕਿਤੇ ਨੌ ਤਾਂ ਨਹੀਂ ਨਿਕਲਦਾ, ਅੱਠ ਨੌ।
ਮੈਂ ਕਿਹਾ ਸੰਧੂ ਸਾਹਿਬ ਗਿਆਰਾਂ ਦਾ ਬਾਰਾਂ ਨਿਕਲੂਗਾ, ਸਾਢੇ ਦਸ ਨਹੀਂ ਨਿਕਲੂਗਾ ਆਪਣਾ।
ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ ਗਿਆਰਾਂ ਦਾ ਬਾਰਾਂ ਨਿਕਲੂਗਾ ਜਾਂ ਸਾਢੇ ਗਿਆਰਾਂ ਨਿਕਲੂਗਾ ਤੇ ਗਿਆਰਾਂ ਦਾ ਨੌ ਦਸ ਨਹੀਂ ਨਿਕਲਦਾਗਾ।
ਹਾਂਜੀ,
ਇਹ ਵੀਰ ਨੇ ਵਿੱਚ ਡਿਟੇਲ ਦੇ ਦਿੱਤੀ ਆ। ਮਗਰ ਕੱਟੀ ਆ, ਪਲੱਸ ਪੁਆਇੰਟ ਆ, ਬਹੁਤ ਆਪਣੇ ਭੈਣ ਭਰਾ ਡਿਮਾਂਡ ਕਰਦੇ ਆ ਮਗਰ ਕੱਟੀ ਹੋਵੇ। ਹਰੇਕ ਭਰਾ ਦੀ ਇੱਛਾ, ਕਿਉਂਕਿ ਪੈਸੇ ਓਨੇ ਲੱਗਣੇ ਆ, ਹਰੇਕ ਦੀ ਚੁਆਇਸ ਹੁੰਦੀ ਵੀ ਮਗਰ ਕੱਟੀ ਆ।
ਬਾਕੀ ਝੋਟੀ ਚੰਗੀ ਆ ਸੰਧੂ ਸਾਹਿਬ, ਨਵੀਂ ਝੋਟੀ ਆ, ਦੋ ਸੂਏ ਪੀਣ ਵਾਲੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸਿੰਗ ਸੁੰਗ ਪੂਰਾ ਗਲਾਈ ਦੇ ਵਿੱਚ ਆ, ਗੋਲ ਸਿੰਗ ਛੋਟਾ। ਬਾਕੀ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਲੱਗ- ਹੈਗੀ ਆ। ਗਾ ਅੱਗੋਂ ਬਿਲਕੁਲ ਸਟਾਰਟਿੰਗ ਵੇਖੋਗੇ ਤਾਂ ਬੈਕ ਸਾਈਡ ਬਿਲਕੁਲ ਸਾਰ ਦੇ ਨਾਲ ਹੀ ਲੇਵਾ, ਠੀਕ ਆ ਜੀ। ਤੇ ਬਾਕੀ ਟਾਈਮੋ ਟਾਈਮ ਕਰਮ ਵਾਲੀ ਇਸੇ ਤਰੀਕੇ ਨਾਲ ਬਣ ਬੁਣ ਜਾਂਦੀ ਹੋਊਗੀ, ਠੀਕ ਆ ਜੀ। ਗਿਆਰਾਂ ਕਿਲੋ ਤੋਂ ਪਲੱਸ ਵੀਰਾਂ ਦਾ ਦੁੱਧ ਹੋਊਗਾ, ਗਿਆਰਾਂ ਦਾ ਨੌ ਦਸ ਨਹੀਂ ਰਹਿੰਦਾ ਹੈਗਾ। ਉਹ ਮੇਰੇ ਵੀਰ ਤੁਸੀਂ ਐਡ ਨੋਟ ਕਰ ਲਿਆ ਜੇ। ਹਾਈਟ ਮੀਡੀਅਮ ਦੇ ਵਿੱਚ ਆ ਤੇ ਪਲੀ ਪਲੋਸੀ ਆ। ਵੇਖੋਗੇ ਪੂਰਾ ਤੁਸੀਂ ਖੁੱਡਿਆਂ ਤੋਂ ਪਿੱਠ ਪੁੜੇ ਤੋਂ ਕੋਈ ਲਿੱਸੀ ਫਿੱਕੀ ਨੀ ਗੀ, ਹੱਡੀ ਸਿੰਗਲ ਬਰੀਕ ਪਤਲੇ ਪਿੰਡੇ ਦੀ।
ਬਹੁਤ ਜ਼ਿਆਦਾ ਚੰਗੀ ਝੋਟੀ ਸੰਧੂ ਸਾਹਿਬ।
ਉਹ ਤੁਸੀਂ ਮੇਰੇ ਵੀਰ ਵੀਡੀਓ ਦੇ ਵਿੱਚ ਨਿਗਾਹ ਮਾਰ ਲਓ, ਠੀਕ ਆ। ਆ, ਸੋਹਣੀ ਕੁਆਲਿਟੀ ਅਡਰ ਦੀ। ਇੱਕ ਵਾਰੀ ਕਰਨਾ ਐ, ਇੱਕ ਵਾਰੀ ਹੋਰ ਤੋਰੀ ਮਾੜਾ ਜਿਹਾ ਲੱਗ ਭਰਾ, ਐ ਨੂੰ ਤੋਰ ਦੇ ਕੇ ਲੈ ਵਿਖਾ ਵੀ ਜਸ਼ਨ, ਤਸੱਲੀ ਨਾਲ ਕਰਾ ਦੇ ਚੈੱਕ ਭਰਾਵਾਂ ਨੂੰ, ਪਿੱਛੋਂ ਕਰਾ ਚੈੱਕ ਇੱਕ ਵਾਰੀ।
ਥਣ ਥੁਣ ਬੜਾ ਸੰਧੂ ਸਾਹਿਬ, ਚਵਾਈ ਬਹੁਤ ਜ਼ਿਆਦੀ ਹੈ ਵੀ, ਚਵਾਈ ਬਹੁਤ ਜ਼ਿਆਦੀ ਚੰਗੀ ਝੋਟੀ ਦੀ।
ਆ ਲੇਵੇ ਦੀ ਕੁਆਲਿਟੀ ਕਰਾ ਵਿਖਾ ਦੇ।
ਜਿਹੜੇ ਆਪਣੇ ਫਾਰਮਰ ਭਰਾ, ਠੀਕ ਆ ਜੀ, ਕੋਈ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਵਾਲੀ ਮੱਝ ਲੱਭ ਰਹੇ ਹੋ ਤੇ ਉਹ ਤੁਸੀਂ ਖਾਸ ਤੌਰ ਤੇ ਹੱਥ ਪਾ ਲਿਆ ਜੀ, ਠੀਕ ਆ ਜੀ, ਕਿਉਂਕਿ ਚਲੋ ਬਾਰਾਂ ਲੀਟਰ ਤੋਂ ਘੱਟ ਵਾਰਾ ਵੀ ਨਹੀਂ ਖਾਂਦਾ ਹੈਗਾ। ਹਰੇਕ ਤਰ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਫੀਡਾਂ, ਚਾਰੇ ਚੂਰੇ, ਹਰੇਕ ਤਰ੍ਹਾਂ ਦੀ ਮਹਿੰਗਾਈ ਜ਼ਿਆਦੀ ਆ। ਕੋਈ ਬਾਰਾਂ ਕਿਲੋ ਤੋਂ ਵੱਧ ਪਸ਼ੂ ਦੁੱਧ ਚਵਾਉਣ ਵਾਲਾ ਹੋਵੇ ਤੇ ਫੇਰ ਹੀ ਸਵਾਦ ਆ। ਸੋ ਇਹਦੇ ਥੱਲੇ ਦੁੱਧ ਹੈਗਾ, ਪੱਧਰੀ ਪੁੱਧਰੀ ਬਹੁਤ ਜ਼ਿਆਦੀ ਆ ਬੈਕ ਸਾਈਡ ਤੋਂ। ਕੋਈ ਵੀ ਕਿਸੇ ਰਕਮ ਦੀ ਆਪਾਂ ਗੱਲ ਕਰੀਏ ਵੀ ਕੋਈ ਸਾਈਡ ਨਹੀਂ, ਕੋਈ ਬਾਈ ਦਾ ਕੋਈ। ਆ ਵੇਖੋ,
ਮੈਂ ਕਿਹਾ ਇੱਕੋ ਜੀ ਸੰਧੂ ਸਾਹਿਬ, ਪਿੱਠ ਪੁੜਾ ਬੜਾ ਜ਼ਿਆਦਾ ਚੰਗਾ ਝੋਟੀ ਦਾ।
ਵੇਖੋ ਮੇਰਾ ਭਰਾ ਡਿਜ਼ਾਈਨ, ਠੀਕ ਆ ਜੀ, ਲੇਵੇ ਦਾ। ਆਹ ਦੇਖੋ, ਠੀਕ ਆ। ਬਾਕੀ ਕਰਨ ਵੀਰੇ ਚੋਣ ਜਾਣਾ ਫਿਰ ਮੋਗਾ।
ਮੈਂ ਕਿਹਾ ਵੀਰ ਜੀ, ਮੈਂ ਕਿਹਾ ਕੋਈ ਹੱਥ ਵੀ ਨਾ ਲਾਵੇ ਭੈਣ ਭਰਾ, ਇੰਨੀ ਜ਼ਿਆਦੀ ਚੋਣ ਆ ਨਾ, ਮੈਂ ਗਰੰਟੀ ਹੋ ਗਈ ਘਰ ਤੱਕ ਦੀ ਵੀ।
ਹਾਂ ਹਾਂ ਠੀਕ ਆ,
ਬਹੁਤ ਜ਼ਿਆਦੀ ਪੋਲੀ ਰੂੰ ਵਰਗੀ, ਭਾਵੇਂ ਛੋਟਾ ਬੱਚਾ ਚੋਲੇ।
ਠੀਕ ਹੈ ਭਰਾ।
ਹਾਂਜੀ, ਮੁੱਲ ਸੰਧੂ ਸਾਹਿਬ ਇੱਕ ਦਸ ਕਰਦੇ ਆ ਆਪਾਂ, ਲੱਖ ਦੇ ਵਿੱਚੋਂ ਛੋਟ ਛਾੜ ਕਰ ਦੇਣੀ ਏ,
ਇਹਦਾ ਮੁੱਲ ਕੀ ਰਹੂਗਾ ਭਰਾ? ਆ ਕਰਕੇ ਦੇ ਦਈਏ
ਅਠਾਨਵੇਂ ਹਜ਼ਾਰ ਦੀ ਦੇ ਦਈਏ ਝੋਟੀ।
ਅਠਾਨਵੇਂ ਹਜ਼ਾਰ ਦੀ।
ਹਾਂਜੀ, ਹੋਰ ਕਰਾਉਣਾ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਹੋਰ ਮਾਰ ਦਈਏ ਛਾਲ। ਆਹਾ ਲਓ ਵੀ ਪਚਾਨਵੇਂ ਹਜ਼ਾਰ ਦੀ ਭਰਾ ਦਾ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਮਗਰ ਕੱਟੀ ਆ, ਗਿਆਰਾਂ ਬਾਰਾਂ ਕਿਲੋ ਦੇ ਕਰਮਾਂ ਵਾਲੀ ਖੇਡਣ ਡਈ ਆ। ਸੋ ਕਰੋ ਸੰਪਰਕ, ਠੀਕ ਆ ਜੀ।
ਦੋ ਹੀ ਮਈਆਂ ਸੰਧੂ ਸਾਹਿਬ, ਇੱਕ ਨਹੀਂ ਕੱਟੀ ਬਹੁਤ ਜ਼ਿਆਦੀ ਚੰਗੀ ਆ ਮਗਰ।
ਹਾਂ ਹਾਂ ਮੈਂ ਚੰਗੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਕਰ ਲਿਓ ਮੇਰਾ ਭਰਾ ਗੱਲਬਾਤ। ਇੱਧਰ ਅੱਗੇ ਨੈਕਸਟ ਵਿਖਾ ਦਈਏ ਤੇ ਝੋਟੀ ਆ ਵੀ ਬੜੀ ਪਲੀ ਪਲੀਤੀ ਆ, ਰਾਜੀ ਕਰਮਾਂ ਵਾਲੀ ਪੁੱਲ ਵਜਨ ਵੇਟ ਦੇ ਵਿੱਚ ਆ ਤੇ ਇਹ ਵੀ ਪਲੂਣੀ ਆ।
ਪਲੂਣ ਕੱਟੀ ਸੰਧੂ ਸਾਹਿਬ, ਚਾਰ ਦੰਦ,
ਲਓ ਜੀ, ਚੌਗੀ ਚਾਰ ਦੰਦ ਕੱਟੀ, ਠੀਕ ਆ ਜੀ। ਆਹ ਦੇਖੋ, ਆਹ ਦੇਖੋ, ਹਾਂ ਆਹ ਦੇਖੋ,
ਬਹੁਤ ਜ਼ਿਆਦੀ ਚੰਗੀ ਕੱਟੀ। ਬਾਕੀ ਠੰਡੀ ਧੀਰੀ ਕੋਈ ਗੱਲ ਹੀ ਨਹੀਂ ਕੱਟੀ ਨੂੰ।
ਆਹ ਲੈ ਕਰਾ ਦੇ ਜਸ਼ਨ ਚੈੱਕ, ਠੀਕ ਆ ਜੀ। ਅੱਜ ਕਿੰਨੇ ਦਿਨ ਹੋ ਗਏ ਆ ਕਰਨ?
ਇਹਦੇ ਮਗਰ ਵੀ ਸੰਧੂ ਸਾਹਿਬ ਇਹ ਪਰਸੋਂ ਦੀ ਸੂਈ ਜੇ ਝੋਟੀ।
ਲਓ ਜੀ, ਪਰਸੋਂ ਦੀ ਸੂਈ ਹੈ ਮਗਰ।
ਹਾਂਜੀ, ਮਗਰ ਵੀ ਇਹਦੇ ਕੱਟੀ, ਉਹ ਦੂਜੀ ਕੱਟੀ ਖਾ ਦਿਓ ਜੇ ਨਾੜੂ ਨਾਲ ਜੇ।
ਲੈ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਮੈਂ ਕਿਹਾ ਕੱਟੀ ਵਿਖਾ ਦੇ ਨਾੜੂਆ ਨਾਲ ਬੱਚੇ ਦੇ ਪੁੱਤ। ਆਹ ਮਾਰ ਕੈਮਰਾ ਇੱਥੇ, ਆ ਕੱਟੀ ਵਿਖਾ ਦੇ, ਨਾੜੂ ਨਾਲ ਚੈੱਕ ਕਰਾ ਦੀ। ਅੱਜ ਦੂਜਾ ਤੀਜਾ ਦਿਨ ਹੈ।
ਹਾਂਜੀ, ਤੀਜਾ ਦਿਨ ਸੰਧੂ ਸਾਹਿਬ ਅੱਜ ਕੱਟੀ।
ਲਓ ਜੀ, ਤੀਜਾ ਦਿਨ ਆ, ਕੱਟੀ ਮਗਰ ਕੱਟੀ ਆ ਗਈ ਜੇ, ਠੀਕ ਆ ਜੀ। ਆ ਵੇਖੋ,
ਬਾਕੀ ਉਹ ਕਹਿਣ ਵਾਲੀਆਂ ਗੱਲਾਂ ਨਹੀਂ ਸੰਧੂ ਸਾਹਿਬ, ਪਿਓਰ ਚਾਰ ਦੰਦ ਆ ਝੋਟੀ।
ਆਹ ਕਰਾ ਦੇ ਚੈੱਕ। ਲੈ ਵੀ ਚੌਗੀ ਚਾਰ ਦੰਦ ਕੱਟੀ ਆ, ਠੀਕ ਆ ਜੀ। ਛੇ ਕੰਨੀਆਂ ਦੁੱਧ ਦੰਦ ਨੇ ਅਜੇ ਖੜੇ। ਹਾਂ ਵੇਖੋ ਥਣ ਲੱਗਾ ਕਰਮ ਵਾਲੀ ਨੂੰ, ਫੁੱਟ ਫੁੱਟ ਦੀ ਦੂਰੀ ਤੇ ਥਣ ਆ, ਠੀਕ ਆ ਜੀ। ਵਿਰਲ ਵੁਰਲ ਬਹੁਤੇ ਚੰਗੇ ਆ। ਆਹ ਦੇਖੋ,
ਬਾਕੀ ਮੂੰਹ ਦੀ ਵੀ ਕੱਚੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਮਸਾਲਾ ਦੇਈ ਜਾਵੇ।
ਆਹ
ਬਾਕੀ ਬਹੁਤ ਜ਼ਿਆਦੀ ਠੰਡੀ ਹੈ, ਵਹਿੜ ਵਾਂਗੂ ਹੀ, ਥੋੜੀ ਜਿਹੀ ਕਾਹਲੀ ਪੈਂਦੀ ਬੱਚੇ ਕਰਕੇ।
ਹਾਂ ਕੋਈ ਕੋਈ ਕਿੱਲੇ ਤੇ ਲਿਜਾ ਕੇ ਆਪਾਂ ਮਾਰ ਦਿੰਦੇ, ਬੱਚੇ ਦਾ ਕਰਦੀ ਆ। ਇਹਦੇ ਥੱਲੇ ਦੁੱਧ ਕਿੰਨਾ ਇਸ ਵਕਤ?
ਕੋਈ ਨੀ ਕੋਈ ਨੀ ਸੰਧੂ ਸਾਹਿਬ, ਇਹਦੇ ਕੋਲ ਸੱਤ ਅੱਠ ਕਿਲੋ ਬੋਲਾ ਹੀ ਆ ਜੇ ਕੱਟੀ ਕੋਲ, ਤੇ ਇਹ ਨਹੀਂ ਆ ਵੀ ਕੋਈ ਛੜਾਕਲ ਹੋਊਗੀ ਪਹਿਲਣ ਆ ਤੇ ਬਹਿ ਨਾ ਦਊਗੀ।
ਬੋਲਾ ਹੀ ਆ, ਬੋਲਾ ਹੀ ਆ, ਹਾਂ ਬੋਲਾ ਹੀ ਆ। ਹਾਂ
ਇੱਧਰ ਵੇਖ ਲਓ,
ਹਾਂ ਆਹ ਮਾਰੋ ਨਿਗਾਹ, ਆਹ ਵੇਖੋ, ਆਹ ਵੇਖੋ, ਆਹ ਕਰੋ ਚੈੱਕ।
ਤੇ ਬਾਕੀ ਆਉਂਦੀ ਵੀ ਫਰਲ ਫਰਲ ਜੇ,
ਹੈ ਉਹਦਾ ਗਰਲ ਗਰਲ ਹੁੰਦੀ ਆ, ਪਰ ਕਰਨ ਵਾਲੀ ਇਹ ਫਰਲ ਫਰਲ ਆ।
ਇਹ ਫਰਲ ਫਰਲ ਆਉਂਦੀ ਆ।
ਹੈ ਲੈ ਵੀ ਵਿਖਾ ਦੇ ਇੱਕ ਵਾਰੀ ਜਸ਼ਨ, ਆਹ ਵਿਖਾ ਦੇ।
ਬਾਕੀ ਥਣ ਬੜਾ ਜ਼ਿਆਦਾ ਚੰਗਾ ਲੱਗਾ ਜੇ। ਇੱਕ ਜ਼ਰੂਰ ਭੈਣ ਭਰਾ ਵੇਲੇ ਮਾੜਾ ਜਿਹਾ ਬੱਚੀ ਜੀ ਲੱਗੀ ਜੇ, ਉਹ ਚੱਲਦੀ ਨਹੀਂ ਜੇ ਉਹਦੇ ਵਿੱਚ।
ਆਹ ਲੈ, ਉਹ ਤਾਂ ਨਾਲ ਉੱਪਰ ਅਟੈਚਮੈਂਟ ਆ, ਠੀਕ ਆ।
ਹਾਂਜੀ, ਉਹ ਤਾਂ ਉੱਤੇ ਲੱਗੀ ਜੇ।
ਨਾ ਛੇੜੀ ਤੇ ਨਾ ਹੀ ਛੜਾਈ, ਕੋਈ ਛੇੜੀ ਛੜਾਈ ਨਹੀਂ ਗੀ।
ਹਾਂਜੀ,
ਚਾਰੇ ਥਣ ਵਰਦੇ ਆ, ਠੀਕ ਆ ਜੀ। ਬੌਲਾ ਹੀ ਸੱਤ ਕਿਲੋ ਆ ਤੇ ਤੀਜੇ ਦਿਨ ਦੀ ਸੂਈ ਥੱਲੇ। ਹਾਂ ਲੈ ਵੀ ਕਰਨ, ਇੱਥੇ ਰੋਕੀ ਮਾੜਾ ਭਰਾ, ਇੱਥੇ ਰੋਕ ਲੈ। ਲੈ ਆ ਲੈ, ਹਾਂ ਆ ਲੈ ਜੀ, ਆ ਦਿਖਾ ਦੇ ਹੈ। ਲਓ ਜੀ, ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ, ਐ ਮੁੱਠੀ ਮੁੱਠੀ ਥਣ ਆ, ਨੋਕ ਵਾਲਾ, ਠੀਕ ਆ ਜੀ। ਸੋ ਕੱਟੀ ਬਹੁਤ ਪਿਆਰੀ ਆ, ਬਾਕੀ ਮੇਰਾ ਭਰਾ ਕਰ ਲਿਓ ਸੰਪਰਕ। ਸਿੰਗੀ ਸੁੰਗੀ ਬੜੀ ਕਮਾਲ ਦੀ, ਛੋਟੀ ਸਿੰਗੀ ਆ ਬਿਲਕੁਲ, ਠੀਕ ਆ ਜੀ। ਤੇ ਪੂਰੇ ਵਜਨ ਲੋਡ ਦੇ ਵਿੱਚ ਆ, ਪਲੀ ਪਲੋਸੀ ਆ, ਵਿਰਲ ਵੁਰਲ ਚੰਗੀ ਆ, ਠੀਕ ਆ ਜੀ, ਥਣਾਂ ਦੀ ਆਪਸੀ।
ਆ ਜਾ ਆ ਜਾ।
ਤੇ ਇਸ ਵਕਤ ਬੋਲੇ ਤੇ ਚੱਲਣ ਡਈ ਆ, ਕੋਈ ਭਰਾ ਲਿਜਾ ਕੇ ਬੋਲਾ ਛਕੇ ਤੇ ਦੁੱਧ ਕਰਮ ਵਾਲੀ, ਠੀਕ ਆ ਜੀ, ਜਿਹੋ ਜਿਹਾ ਭਾਂਡਾ ਦੁੱਧ ਕਰਮ ਵਾਲੀ ਕੋਈ ਚੰਗੀ ਸੇਵਾ ਦੇ ਵਿੱਚ ਚਲੀ ਗਈ।
ਮੈਂ ਕਿਹਾ ਸੰਧੂ ਸਾਹਿਬ ਵੇਖ ਲਓ ਕੱਟੀ ਕਿੱਥੇ ਆ ਤੇ ਆ ਮੈਂ ਵੇਖ ਲਓ ਕਿੱਥੇ ਬੈਠਾ ਜੀ।
ਹੂੰ, ਨਹੀਂ ਹੈ ਇਹ ਗੱਲਬਾਤ।
ਬਹੁਤ ਜ਼ਿਆਦੀ ਵਹਿੜਾ ਵਾਂਗੂ ਠੰਡੀ ਸੀਲ ਆ।
ਹਾਂ,
ਉਹੋ ਜੀ ਕੋਈ ਗੱਲ ਨਹੀਂ ਵੀ ਛੜਾਕਲ ਹੋ ਗਈ, ਬੱਚੇ ਦੀ ਲੋੜ ਨਹੀਂ ਪਹਿਲਣ ਕੱਟੀ ਨੂੰ।
ਆ ਆ ਮਾਰੋ ਨਿਗਾਹ। ਹਾਂ
ਥੋੜੀ ਜਿਹੀ ਡਰਦੀ, ਕੋਈ ਗੱਲ ਨਹੀਂ।
ਲੈ, ਉਦਾਂ ਕਰਮ ਵਾਲੀਆਂ ਬੱਚੇ ਨੂੰ ਪੈਣ ਨਹੀਂ ਦਿੰਦੀਆਂ ਹੈਗੀਆਂ।
ਹਾਂਜੀ, ਬਹੁਤ ਜ਼ਿਆਦੀ ਠੰਡੀ ਆ ਕੱਟੀ ਵੀਰ ਜੀ।
ਚਲੋ ਹੂੰ, ਸਭ ਤੋਂ ਮੇਨ ਗੱਲ ਆ ਵੀ ਚਲੋ ਬੱਚਿਆਂ ਦੇ ਸਹਿਮਤ ਨੇ ਕੱਟੀ।
ਹਾਂਜੀ,
ਕਈ ਵਾਰ ਹੁੰਦਾ ਵੀ ਚਲੋ ਬੱਚੇ ਨੂੰ ਲਾਗੇ ਨਹੀਂ ਲੱਗਣ ਦਿੰਦਾ ਕੋਈ ਜਾਨਵਰ।
ਨਹੀਂ ਨਹੀਂ ਵੀਰ ਜੀ, ਗੱਲ ਹੀ ਕੋਈ ਨਹੀਂ ਆ।
ਇਹ ਤਾਂ ਮੇਰਾ ਭਰਾ ਜਿਹਦੇ ਘਰ ਚਲੀ ਗਈ, ਠੀਕ ਆ ਜੀ, ਭਾਵੇਂ ਬੱਚਾ ਛੱਡੇ ਨਾ ਛੱਡੇ, ਭਾਵੇਂ ਉਤਰੇ ਬਹਿ ਜਾਓ ਆਣ ਕੇ।
ਮੈਂ ਕਿਹਾ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ ਆ।
ਠੀਕ ਹੈ ਭਰਾ, ਚਲੋ ਬੱਚਾ ਇੱਕ ਵਾਰੀ ਲਾ ਦਿਆ ਜੇ, ਬੱਚਾ ਲਾ ਕੇ ਇੱਕ ਵਾਰੀ ਭੈਣ ਭਰਾਵਾਂ ਨੂੰ ਦਿਖਾ ਵੀ ਦਿੰਦੇ ਆ ਵੀ ਪਹਿਲਣ ਕੱਟੀ ਆ, ਚਲੋ ਮਨ ਦੇ ਵਿੱਚ ਕੋਈ ਕਿੰਤੂ ਪਰੰਤੂ ਨਾ ਰਹਿ ਜੇ।
ਹਾਂਜੀ,
ਆ ਮਾਰ ਲਓ ਨਿਗਾਹ, ਠੀਕ ਆ ਜੀ, ਕਿਉਂਕਿ ਜਿਹੜੀ ਗੱਲ ਕਹੀ ਗਈ ਸੋਨੇ ਵਰਗੀ ਗੱਲਬਾਤ ਕੀਤੀ ਜਾਊਗੀ। ਆ ਤੁਹਾਡੇ ਸਾਹਮਣੇ ਆ, ਆਹ ਵੇਖੋ ਜੀ, ਨਾਲ ਇੱਕ ਬੰਨੇ ਬੱਚਾ ਲਾ ਦਿੱਤਾ ਜੀ, ਇੱਕ ਬੰਨੇ ਵੇਖੋ ਮੇਰਾ ਭਰਾ, ਠੀਕ ਆ ਜੀ।
ਬਹੁਤ ਜ਼ਿਆਦੀ ਚੰਗੀ ਚੋਣ ਬੜੀ ਕੱਟੀ,
ਆ ਮਾਰੋ ਨਿਗਾਹ, ਠੀਕ ਆ ਜੀ। ਸੋ ਗਰਲ ਗਰਲ ਕਹਿ ਲਿਓ, ਫਰਲ ਫਰਲ ਕਹਿ ਲਿਓ, ਕਰਨ ਦੀ ਗੱਲ ਸੁਣੋ। ਆਹ ਦੇਖੋ,
ਬਹੁਤ ਜ਼ਿਆਦੀ। ਬਾਕੀ ਥਣ ਬੜਾ ਚੰਗਾ ਸੰਧੂ ਸਾਹਿਬ, ਚੋਣ ਬੜੀ ਕੱਟੀ।
ਨਹੀਂ ਨਹੀਂ ਚੰਗੀ ਆ, ਚੰਗੀ ਝੋਟੀ ਓਵਰਆਲ ਜਿੰਨੀ ਆ ਸਾਰੀ ਬਹੁਤ ਚੰਗੀ ਆ।
ਹਾਂਜੀ, ਬਹੁਤ ਜ਼ਿਆਦੀ ਚੰਗੀ ਕੱਟੀ।
ਇੰਨਾ ਨਾ ਸਪੇਸ ਗੈਪ ਤਾਂ ਕਰਮ ਵਾਲੀਆਂ ਵਿੱਚ ਹੁੰਦਾ ਨਹੀਂਗਾ ਥਣਾਂ
ਮੈਂ ਕਿਹਾ ਬੜੀਆਂ ਜ਼ਿਆਦੀਆਂ ਵੰਡਾਂ ਵਿਰਲਾਂ ਸੰਧੂ ਸਾਹਿਬ ਕੱਟੀ ਦੀਆਂ।
ਦਾ, ਬਰੀਕੀ ਚ ਆ ਚਲੋ ਜਿੰਨੀ ਵੀ ਆ। ਬਾਕੀ ਇੱਕ ਦੋ ਬੱਚੀਆਂ ਜੀਆਂ ਮਾੜੀਆਂ ਨਾਲ ਲੱਗੀਆਂ, ਚਲੋ ਪਹਿਲਾਂ ਦੱਸ ਦਿੰਦੇ ਆ। ਕਈ ਵਾਰ ਚਲੋ ਪੰਜ ਦਸ ਹਜ਼ਾਰ ਰੁਪਈਆ ਕੋਈ ਬਿਆਨਾ ਕਰਕੇ ਇੱਥੇ ਆ ਜਾਂਦਾ ਮੇਰਾ ਭਰਾ, ਬਾਅਦ ਵਿੱਚ ਕਿਤੇ ਇੱਥੇ ਆਣ ਕੇ ਜਿਹੜੀ ਤੁਹਾਨੂੰ ਚੀਜ਼ ਦੱਸੇ ਜਾਂ ਦਿਸੇ ਉਹ ਪਹਿਲਾਂ ਗੱਲਬਾਤ ਕਰ ਦਿੱਤੀ ਜਾਊਗੀ।
ਹਾਂਜੀ ਹਾਂਜੀ ਸੰਧੂ ਸਾਹਿਬ, ਆਉਂਦਾ ਕੁਝ ਨਹੀਂ। ਮੈਂ ਕਿਹਾ ਵੀਰ ਜੀ ਆ ਮਾੜੀ ਜਿਹੀ ਇੱਕ ਝਾਤੀ ਮਰਾ ਦਿਓ ਵੀ ਚੀਜ਼ਾਂ ਕਿਹੜੀਆਂ ਲੱਗੀਆਂ ਕੱਟੀ ਨੂੰ।
ਆ ਆ ਵਿਖਾ ਦੇ ਵੀ ਕਰਨ।
ਘਾੜ ਘਾੜ ਕੇ ਪ੍ਰਮਾਤਮਾ ਨੇ ਅੰਗ ਪੈਰ ਲਾਇਆ, ਵੇਖੋ ਕਿੱਡੀ ਵਿਰਲ ਹੈ ਕੱਟੀ ਦੇ।
ਹੂੰ,
ਥੱਲਾ ਹੀ ਬਹੁਤ ਜ਼ਿਆਦਾ ਚੰਗਾ ਕੱਟੀ ਦਾ, ਥਣ ਬੜਾ ਸਾਰੇ ਬੰਨਿਓ ਪੂਰੀ ਆ, ਪਿੱਠ ਬੜੀ ਆ।
ਠੀਕ ਹੈ ਜੀ। ਇਹਦਾ ਕਰਨ ਮੁੱਲ ਕੀ ਰਹੂਗਾ ਭਰਾ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀ ਜਾਈਏ, ਆਪਾਂ ਇੱਕ ਪੰਜ ਦੀ ਕੱਟੀ ਦੇ ਦਈਏ।
ਹਾਂ, ਪੰਜ ਦੀ ਕੋਈ ਜਾਇਜ਼ ਜੂਜ ਲੈਸ?
ਹਾਂਜੀ, ਉਹਦੇ ਬਰਾਬਰ ਹੀ ਜਾਣ ਦੋ ਫਿਰ ਸੰਧੂ ਸਾਹਿਬ, ਨਾ ਕਰੀਏ ਜ਼ਿਆਦਾ, ਪਚਾਨਵੇਂ ਦੀ ਦੇ ਦਈਏ ਕੱਟੀ,
ਹੂੰ, ਪਚਾਨਵੇਂ। ਲਓ ਜੀ, ਪਚਾਨਵੇਂ ਹਜ਼ਾਰ ਦੀ ਕੱਟੀ ਮਿਲ ਜੂਗੀ। ਜਾਣ ਦੋ ਕੋਈ ਨਹੀਂ, ਪਚਾਨਵੇਂ ਦੀ ਜਾਣ ਦੋ।
ਪਚਾਨਵੇਂ ਦੀ ਦੇ ਦਈਏ।
ਮੌਜ ਕਰੇ ਭਰਾ ਕੋਈ ਇੱਕ ਦੀਆਂ ਦੋ ਲੈ ਜੇ।
ਪਰ ਬਿਲਕੁਲ ਉਹ ਵੀਰ ਜੀ ਕੋਈ ਚਾਰ ਸੂਏ ਚੋਗਾ ਕੱਟੀ ਵਾਧੇ ਬੰਦੀ ਆ,
ਆ ਇਹਨੇ ਵਧਣਾ ਹੀ ਹੈ ਵੀਰੇ ਆਉਣ ਵਾਲੇ ਸਮੇਂ 'ਚ।
ਵਧਣਾ ਹੀ ਵਧਣਾ ਵਾ। ਬਾਕੀ ਮਗਰ ਕੱਟੀ ਬਹੁਤ ਜ਼ਿਆਦਾ ਚੰਗੀ ਜੀ।
ਬਿਲਕੁਲ ਬਿਲਕੁਲ, ਆਏ ਸਾਲ ਦਸ ਵੀਹ ਹਜ਼ਾਰ ਦਾ ਫਰਕ ਤੀਹ ਹਜ਼ਾਰ ਦਾ ਪੈ ਜਾਂਦਾ, ਚੀਜ਼ ਵਧਣੀ ਆ ਹਨਾ।
ਹਾਂਜੀ ਹਾਂਜੀ, ਪੈਣਾ ਹੀ ਪੈਣਾ। ਹਾਂਜੀ
ਸੋ ਚੰਗੀ ਝੋਟੀ ਆ ਮੇਰਾ ਭਰਾ, ਕੋਈ ਦਸ ਲੀਟਰ ਗਿਆਰਾਂ ਦਸ ਲੀਟਰ ਦੁੱਧ ਆਰਾਮ ਨਾਲ ਚੋਈ ਚੱਲੂਗਾ। ਤੇ ਇਸ ਤੋਂ ਬਾਅਦ ਇੱਕ ਆਪਾਂ ਭਰਾਵਾਂ ਨੂੰ ਮੱਝ ਵਿਖਾ ਦਿੰਨੇ ਆ, ਇਹ ਗੱਭਣ ਮੱਝ ਆ ਗਈ ਆ। ਇਹ ਕਰਨ ਕਿੰਨਵਾਂ ਸੂਆ ਬਾਈ?
ਹਾਂਜੀ ਸੰਧੂ ਸਾਹਿਬ, ਸੰਧੂ ਸਾਹਿਬ ਤੀਜਾ ਸੂਆ ਪਿਓਰ ਮੈਂ,
ਲਓ ਜੀ, ਤੀਜਾ ਸੂਆ, ਗੱਭਣ ਮੱਝ ਆ। ਦਿਨ ਸਮਾਂ ਕਿੰਨਾ ਕੁ ਲੈ ਜੂ?
ਇਹ ਪੰਜ ਚਾਰ ਦਿਨ ਹੀ ਲੈਂਦੀ ਜੀ।
ਪੰਜ ਚਾਰ ਦਿਨ।
ਹਾਂਜੀ, ਬਿਲਕੁਲ ਤਿਆਰੀ ਤੇ ਹੀ ਆ।
ਠੀਕ ਆ ਭਰਾ।
ਹਾਂਜੀ,
ਲਓ ਜੀ, ਤੀਜੇ ਸੂਏ ਸੂਣਾ, ਗੱਭਣ ਮੱਝ ਭਰਾਵਾਂ ਨੂੰ ਦਿਖਾ ਰਹੇ ਆ। ਪੰਜ ਲੈ ਜੇ, ਚਾਰ ਲੈ ਜੇ, ਦਿਨਾਂ ਦੀ ਇੰਨੀ ਕੁ ਡਿਟੇਲ ਆ ਵਿੱਚ। ਬਾਕੀ ਚੱਡੇ ਦੀ ਇੱਕ ਵਾਰੀ ਪੂਰੀ ਜਸ਼ਨ ਵਿਖਾ ਦੇ ਭਰਾ ਕੈਮਰਾ ਮਾਰ ਕੇ ਤਸੱਲੀ ਦੇ ਨਾਲ। ਆਰਡਰ ਊਡਰ ਕਰਮ ਵਾਲੀ ਵੇਖੋ ਚੰਗਾ ਸੋਹਣਾ ਖੋਲ ਰਹੀ ਹੈ।
ਅਜੇ ਤੇ ਬਣਨੀ ਹੈ ਸੰਧੂ ਸਾਹਿਬ, ਮੈਂ ਆ ਵੇਖੋ ਸਾਰੀ ਬਣਨੀ ਹੈ।
ਹਾਂ ਆ ਬਿਲਕੁਲ ਬਿਲਕੁਲ।
ਹਾਂਜੀ,
ਨਹੀਂ, ਭਾਂਡਾ ਸੋਹਣਾ ਹੈ, ਭਰੂਗੀ ਥੱਲਿਓਂ ਕਾਫੀ ਅਜੇ।
ਨਹੀਂ ਬਹੁਤ ਚੰਗੀ ਬਣੂ ਬਣੂਗੀ ਮੈਂ ਸੰਧੂ ਸਾਹਿਬ, ਦੁੱਧ ਵੀ ਮੈਂ ਤੇਰਾਂ ਚੌਦਾਂ ਕਿਲੋ ਦਿੰਦੀ ਰਹੀ ਆ।
ਹਾਂ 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 ਨਹੀਂ ਨਹੀਂ ਚੰਗੀ,
ਹਾਂਜੀ, ਚੰਗੀ ਮੈਂ ਵਜਨ ਪੂਰਾ ਮੈਂ ਦਾ, ਵੱਡੀ ਮੈਂ ਆ।
ਚਲੋ ਚਵਾ ਜੂਗੀ ਦੁੱਧ ਵਾਲੇ ਪਾਸਿਓਂ, ਕੋਈ ਦਿੱਕਤ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਧਰਲੇ ਬੰਨੇ ਇੱਕ ਵਾਰੀ ਕਰਨ ਕੱਢ ਕੇ ਲਿਆਓ ਵੀਰ, ਐ ਨੂੰ ਤੋੜ ਕੇ ਦਿਖਾ ਦਈਏ। ਹੂੰ ਲੈ ਵੀ
ਆ ਇੱਕ ਵਾਰੀ ਸਿਰ ਮੂੰਹ ਵਿਖਾ ਦਿਓ ਮੈਂ ਦਾ।
ਆ ਪੂਰਾ ਡਿਜ਼ਾਈਨ ਡਿਜ਼ੂਨ ਲੇਵੇ ਦਾ, ਠੀਕ ਆ ਜੀ, ਪੂਰੇ ਸਾਫ ਸੁਥਰੇ ਲੇਵੇ ਦੇ ਵਿੱਚ ਆ। ਗੋਲ ਸਿੰਗ, ਫੇਸ ਫੂਸ ਕੁਆਲਿਟੀ ਚੰਗੀ ਆ ਮੈਂ ਦੀ। ਪੰਜ ਚੌਂ ਪੰਜਾਂ ਦਿਨਾਂ ਦੇ ਵਿੱਚ ਚੰਗੀ ਥੱਲਿਓਂ ਬਣ ਜੂਗੀ। ਬਾਕੀ ਕਈ ਵਾਰ ਆਉਂਦਾ ਵੀ ਕਈ ਜਾਨਵਰ ਤਕਰੀਬਨ ਹਫ਼ਤੇ ਦੇ ਲਾਗੇ ਲਾਗੇ ਆਣ ਕੇ ਬਣਦੇ ਆ, ਕਈ ਹਫ਼ਤੇ ਦੇ ਵਿੱਚ ਵਿੱਚ ਹੀ ਥੱਲਿਓਂ ਐਂ ਖੁੱਲਦੇ ਆਉਂਦੇ ਆ, ਠੀਕ ਆ ਜੀ। ਸੋ ਲੇਵੇ ਭਾਂਡੇ ਦੀ ਸਾਫ ਸੁਥਰੀ ਆ ਕਰਮ ਵਾਲੀ। ਸੋ ਜਿੰਨੀ ਵੀ ਆ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ, ਭਾਰਾ ਢਾਂਚਾ ਤੇ ਹਾਂ ਬਸ ਬਸ ਬਿਲਕੁਲ।
ਚੰਗੀ ਭਾਰੀ ਆ ਮੈਂ ਸੰਧੂ ਸਾਹਿਬ, ਕੋਈ ਭੈਣ ਭਰਾ ਛੋਟੀ ਨਾ ਸਮਝੇ ਵੀ ਭਾਰੀ ਆ ਮੈਂ, ਵਜਨ ਵਾਲੀ ਜੇ।
ਇਹਦਾ ਕਰਨ ਕੀ ਮੁੱਲ ਰਹੂਗਾ?
ਹਾਂਜੀ ਹਾਂਜੀ। ਮੁੱਲ ਸੰਧੂ ਸਾਹਿਬ ਇਹਦਾ ਫੋਨ ਤੇ ਨਾ ਕਰ ਲਈਏ ਇਹ ਕਰ ਹੀ ਲਈਏ।
ਹੈਂ ਕਰਦੇ ਕਿ
ਉਹ ਤਰ੍ਹਾਂ ਕੱਚੀ ਸੀ ਮੈਂ ਸੰਧੂ ਸਾਹਿਬ।
ਚਲ ਜਿਹੜੇ ਪਰ ਕੋਈ ਨੀ ਕੋਈ ਨੀ ਜਾਣਦੇ, ਕੋਈ ਹੋ ਸਕਦਾ ਕੋਈ ਵੇਚਣ ਵਾਲਾ ਭਰਾ ਪੇਚਾ ਪਾ ਲੇ।
ਮੁੱਲ ਚਲੋ ਸੰਧੂ ਸਾਹਿਬ ਉਹ ਤਰ੍ਹਾਂ ਦੇ ਕਰਦੇ ਜੇ ਇੱਕ ਪੰਦਰਾਂ ਵੀਹ, ਆਪਾਂ ਇੱਕ ਪੰਜ ਦੀ ਮੈਂ ਦੇ ਦਾਂਗੇ।
ਆ ਆ ਇੱਕ ਪੰਜ ਦੀ, ਠੀਕ ਹੈ ਭਰਾ।
ਹਾਂਜੀ, ਇੱਕ ਪੰਜ ਦੀ ਮੈਂ ਦੇ ਦਾਂਗੇ। ਹਾਂਜੀ, ਕੋਈ ਛੋੜ ਛੱਪਾ ਮੌਕੇ ਤੇ ਕੋਈ ਭੈਣ ਭਰਾ ਵੀ ਜ਼ਰੂਰ ਕਰਾਂਗੇ ਵਿੱਚੋਂ।
ਲਓ ਵੀ ਠੀਕ ਹੈ ਜੀ।
ਹਾਂਜੀ,
ਚਲੋ ਉਹ ਵੀ ਅਜੇ ਬਿਲਕੁਲ ਨਰਮ ਹੀ ਆ, ਕੋਈ ਪੰਜਾਂ ਚੌਂ ਦਿਨਾਂ ਦੀ।
ਕਿਉਂਕਿ ਸੰਧੂ ਸਾਹਿਬ ਜਦੋਂ ਜੋ ਮੈਂ ਬਣੀ ਹੈ ਨਾ ਥੱਲਿਓਂ, ਇਹ ਮੈਂ ਵਧਣੀ ਆ ਵੀ ਇਹ ਵਧਣੀ ਆ।
ਹਾਂ ਹਾਂ ਬਿਲਕੁਲ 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 ਜੀ ਬਿਲਕੁਲ।
ਹਾਂਜੀ,
ਲਓ ਵੀ ਠੀਕ ਆ ਜੀ। ਬਾਕੀ ਮੇਰੇ ਭਰਾਵਾਂ ਨੇ ਪੁੱਛਣਾ ਵੀ ਇਹੋ ਜਿਹੀਆਂ ਮੱਝਾਂ ਨੂੰ ਵੀ ਇਹੋ ਜਿਹੀ ਹੋਈ ਥਾਂ ਟਿਕਾਣੇ ਤੇ ਦੱਸਿਆ ਜੇ, ਠੀਕ ਆ ਜੀ। ਆਵਾਂ ਧਾਵਾਂ ਤੇ ਆਈ ਖਲੋਤੀ ਆ ਪੰਜਾਂ ਚੌਂ ਦਿਨਾਂ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਦੀ ਅੱਜ।
ਇੱਕ ਪੰਜ ਇੱਕ ਲੱਖ ਪੰਜ ਹਜ਼ਾਰ ਦੀ ਮੈਂ ਦੇ ਦਾਂਗੇ, ਕੋਈ ਮੌਕੇ ਤੇ ਛੋੜ ਛੱਪਾ ਕਰ ਦਾਂਗੇ ਥੋੜਾ ਬਹੁਤਾ, ਪਰ ਵੱਡੀ ਮੈਂ ਵਜਨ ਵਾਲੀ ਜੇ।
ਆ ਆ ਹਾਂ ਆ ਦਿਖਾ ਦਿਓ, ਠੀਕ ਆ ਜੀ।
ਹਾਂਜੀ
ਆ ਆ ਆ ਲਾ, ਠੀਕ ਆ। ਸੋ ਆਹ ਲੇਵੇ ਦੀ ਕੁਆਲਿਟੀ ਆ ਤੇ ਇੱਕ ਲੱਖ ਪੰਜ ਹਜ਼ਾਰ ਦੀ ਜੈਸ ਨੂੰ।
ਹਾਂਜੀ ਸੰਧੂ ਸਾਹਿਬ।
ਤੇ ਇਹ ਅੱਜ ਮਾਲ ਵੀਰ ਕਰਨ ਦੇ ਫਾਰਮ ਤੇ ਆ, ਪਿੰਡ ਬੁੱਗੇ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ ਤੇ ਪੰਜ ਹੀ ਨਗ ਨੇ। ਸੋ ਪੰਜਾਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ, ਠੀਕ ਆ ਜੀ। ਸੋ ਚਵਾਈ ਪਸਮਾਈ ਤੇ ਬਿਲਕੁਲ ਇੱਕ ਨੰਬਰ ਪਸ਼ੂ ਆ, ਜਾਇਜ਼ ਰੇਟਾਂ ਦੇ ਉੱਤੇ ਵੈੜਾਂ
ਮੈਂ ਕਿਹਾ ਸੰਧੂ ਸਾਹਿਬ ਚਵਾ ਪਸਮਾ ਦੀ ਆਪਣੀ ਗਰੰਟੀ ਹੋਊਗੀ, ਅਗਲੇ ਦੇ ਘਰ ਤੱਕ ਦੀ ਕੋਈ ਥਣ ਚ ਵਾਧ ਘੱਟ ਨਾ ਹੋਊਗੀ, ਭੂਰ ਛੱਟਾ ਨਾ ਹੋਊਗਾ।
ਹਾਂ। ਠੀਕ ਆ ਜੀ।
ਹਾਂਜੀ,
ਕਰਨ ਭਰਾ ਇੱਕ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ,
ਨੰਬਰ ਜੇ ਆਪਣਾ ਅਠੱਤਰ ਇੱਕ ਸੌ ਚਾਲੀ ਇੱਕੀ ਸੱਤ ਅੱਸੀ, ਦੂਜਾ ਹੈਗਾ ਬਿਆਸੀ ਅਠਾਸੀ ਪਚਾਸੀ ਪੰਜਾਹ ਨੱਬੇ।
ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਦੋਵਾਂ ਦੇ WhatsApp ਚੱਲਦੀ ਜੇ।
ਲਓ ਵੀ WhatsApp ਵੀ ਚੱਲਦਾ ਦੋਵਾਂ ਤੇ, ਠੀਕ ਆ ਜੀ।
ਹਾਂਜੀ।
ਕਿਸੇ ਭਰਾ ਨੇ ਚਵਾਈ ਦੀ ਵੀਡੀਓ ਮੰਗਾਉਣੀ ਆ ਸਾਈ ਬਿਆਨਾ ਕਰਨ ਤੋਂ ਪਹਿਲਾਂ ਜਾਂ ਸਾਈ ਬਿਆਨਾ ਕਰਕੇ ਚਵਾਈ ਦੀ ਵੀਡੀਓ ਮੰਗਾ ਕੇ ਬਾਕੀ ਪੇਮੈਂਟ ਤਾਰ ਕੇ ਮੇਰਾ ਭਰਾ ਪਸ਼ੂ ਆਪਦੇ ਟਿਕਾਣੇ ਤੇ ਮੰਗਾ ਵੀ ਸਕਦੇ ਹੋ। ਇੱਥੇ ਉਹਨਾਂ ਦੇ ਮੋਸਟ welcome, ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ, ਧੰਨਵਾਦ ਜੀ।